ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਨੂੰ? ਸਤਿ ਸ੍ਰੀ ਅਕਾਲ। ਤੇ ਆਹ ਮੈਚ ਦੇਖਣ ਵਾਲਾ ਸ਼ੀਲੂ ਨੇ ਕਹਿੰਦੇ ਸਿਰੇ ਦੇ ਜੱਫ ਲਾਏ, ਪਤੰਦਰ ਸਿਰੇ ਹੀ ਕਰਾ ਗਿਆ, ਕਹਿੰਦੇ ਗੱਲਬਾਤ ਐਂਡ ਹੀ ਕਰਾ ਗਿਆ, ਕਹਿੰਦੇ ਸਿਰੇ ਹੀ ਹੋਈ ਗਿਆ, ਕਹਿੰਦੇ ਕੋਈ ਰੇਡਰ ਖੰਘਣ ਹੀ ਨਹੀਂ ਦਿੱਤਾ। ਲੈ ਕਰਦੇ ਆ ਮੈਚ ਸ਼ੁਰੂ। ਆਜੋ ਫਿਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ
ਕਰੋ। ਜੌਬ ਹੈ, ਉਸ ਹਿਸਾਬ ਨਾਲ ਇਹਨਾਂ ਦੇ ਪੈਸੇ ਵੀ ਥੋੜ੍ਹੇ ਥੋੜ੍ਹੇ ਵਧਣੇ ਚਾਹੀਦੇ ਆ। ਔਰ ਇਹ ਜੌਬ ਬੜੀ ਔਖੀ ਹੈ ਸੁਖਰਾਜ। ਅਗਲਾ ਕਹਿ ਤਾਂ ਦਿੰਦਾ ਯਾਰ ਮੇਲੇ ਦੇ ਵਿੱਚ ਰੈਫਰੀ ਨੇ ਐਂ ਕਰਤਾ, ਪਰ ਨੰਬਰ ਦਾ ਜਦੋਂ ਫੈਸਲਾ ਇੰਨੀ ਦੁਨੀਆ ਦੇ ਵਿੱਚ ਕਰਨਾ ਪੈਂਦਾ ਨਾ, ਜਿਹੜੇ ਜੱਜ ਹੁੰਦੇ ਆ ਉਹ ਵੀ ਸੋਚ ਸਮਝ ਕੇ ਫੈਸਲਾ ਲੈਂਦੇ ਆ। ਅੱਧਾ ਘੰਟਾ ਅਗਲਾ ਕਹਿੰਦਾ ਚਾਹ ਪਾਣੀ ਪੀ ਕੇ ਫੇਰ ਫੈਸਲਾ ਸੁਣਾਵਾਂਗੇ, ਪਰ ਇਹ ਉਹ ਅਦਾਲਤ ਹੈ ਵੀ ਜਿਹੜਾ ਨਾਲ ਦੀ ਨਾਲ ਹੀ ਫੈਸਲਾ ਸੁਣਾਉਣਾ ਪੈਂਦਾ ਹੈ ਔਰ ਇਹ ਜੱਜਮੈਂਟ ਹੁੰਦੀ ਹੈ। ਰੈਫਰੀਆਂ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬਹੁਤ ਔਖੀ ਜੌਬ ਹੈ ਭਰਾਵਾਂ ਦੀ, ਪਰ ਫਿਰ ਵੀ ਆਪਣੀ ਜੌਬ ਨੂੰ ਜਿਹੜੀ ਹੈ ਤਨਦੇਹੀ ਦੇ ਨਾਲ ਸਾਰੇ ਭਰਾ ਨਿਭਾਉਂਦੇ ਆ। ਧੰਨਵਾਦ। ਆਓ ਸਾਹਮਣੇ ਚੱਲਦੇ ਹੋਏ ਮੈਚ ਦੀ ਗੱਲ ਕਰੀਏ। ਪਹਿਲਾ, ਸੌਰੀ, ਇਹ ਲਾਸਟ ਕੁਆਟਰ ਹੈ, ਜਿਹੜੀ ਇਹਦੇ ਚ ਜਿੱਤੂਗੀ ਉਹ ਸੈਮੀਫਾਈਨਲ ਖੇਡੂਗੀ। ਲਓ ਸੁੱਚਾ ਸੂਰੇ ਵਾਲੀਆ, ਆਓ ਕਬੱਡੀ ਹਰਿਆਣੇ ਦੀ ਧਰਤੀ ਦਾ ਸੁਖਰਾਜ, ਚੱਕ ਮਾਈਕ ਤੇ ਕਰ ਦੇ ਗੱਲ।
ਲਓ ਸੂਰੇ ਵਾਲੀਆ ਸੁੱਚਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚਾਰ ਜਾਫੀ ਮੋਹਣਾ ਕਲੱਬ ਧੂੜਕੋਟ ਦੇ ਤਿਆਰ ਨੇ। ਲਓ ਰਾਜਾ ਨੌਜਵਾਨ ਕੋਸ਼ਿਸ਼ ਕਰਦਾ ਹੈ। ਲਓ ਧੂੜਕੋਟੀਏ ਮੋਹਣੇ ਦੀਆਂ ਯਾਦਾਂ ਨੇ। ਗੋਪੀ ਵਰਗੇ ਟੌਪ ਦੀ ਕਬੱਡੀ ਖੇਡਿਆ ਹੈ। ਬਿੰਦਰੂ ਵਰਗੇ ਦਾ ਪਿੰਡ ਹੈ, ਵੀਰ ਸਿੰਘ ਕਹਿੰਦੇ ਕੈਨੇਡਾ ਜਾ ਵਸਿਆ ਹੈ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਗੋਸ਼ਾ ਰੌਂਤੇ ਪਿੰਡ ਵਾਲਾ ਤਿਆਰ ਬਰ ਤਿਆਰ ਹੈ। ਗੋਸ਼ਾ ਰੌਂਤੇ ਵਾਲਾ ਹੈ। ਚਾਰ ਜਾਫੀ ਕਹਿੰਦੇ, ਆਓ ਸਾਹਮਣੇ ਸ਼ੀਲੂ ਹਰਿਆਣੇ ਵਾਲਾ ਤੇ ਗੋਸ਼ਾ ਰੌਂਤੇ ਵਾਲਾ ਹੈ। ਆਹ ਮੁੰਡੇ ਦੀਆਂ ਗੱਲਾਂ ਚੱਲਦੀਆਂ ਵੀ ਪਤਾ ਨਹੀਂ ਸਰੀਰ 'ਚ ਕੀ ਫਿੱਟ ਕੀਤਾ ਹੈ, ਕਿੰਨੀ ਕੁ ਮਿਹਨਤ ਕਰਦਾ ਹੈ, ਇੰਨਾ ਲਗਾਈ ਹੈ, ਨਾ ਥੱਕਦਾ, ਨਾ ਅੱਕਦਾ, ਨਾ ਹੰਭਦਾ, ਤੇ ਜੱਫੇ ਤੇ ਜੱਫਾ ਕਹਿੰਦੇ ਲਾਈ ਤੁਰਿਆ ਜਾਂਦਾ।
ਕਮਾਲਪੁਰੇ ਦੇ ਵਿੱਚ ਇਹਦਾ ਉਸਤਾਦ ਆਇਆ, ਉਹਨੂੰ ਪੁੱਛਿਆ ਵੀ ਜੇ ਕਹਿੰਦੇ ਵੀ ਸੁਣਨ ਦੇ ਵਿੱਚ ਆਇਆ ਹੈ ਵੀ ਜੇ 20 ਭਲਵਾਨ ਅਖਾੜੇ ਦੇ ਵਿੱਚ ਮਿਹਨਤ ਕਰਦੇ ਆ ਤੇ 20ਾਂ ਦਾ ਜ਼ੋਰ ਕਰਵਾ ਕੇ ਫੇਰ ਸ਼ੀਲੂ ਦਮ ਲੈਂਦਾ ਹੈ। ਆਹ ਗੱਲ ਫੇਰ ਬਣਦੀ ਹੈ ਮੇਰੇ ਵੀਰੋ, ਦਮ ਰੱਖਣਾ ਪੈਂਦਾ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ, ਤੇਜੀ ਕੈਂਡ ਵਾਲਾ, ਤੇਜੀ ਕੈਂਡ ਵਾਲਾ, ਤੇਜੀ ਕੈਂਡ ਵਾਲਾ। ਆਓ ਜੱਫਾ ਖੇਡ ਮੈਦਾਨ ਅੰਦਰ ਬਿੱਲਾ, ਜਨੇਰਾਂ ਵਾਲਾ ਬਿੱਲਾ, ਲਾ ਤਕੜਾ ਜੱਫਾ, ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰ ਗਿਆ। ਵਾਹ ਬਿੱਲਿਆ। ਪਹਿਲਾ ਸੈਮੀਫਾਈਨਲ ਬੁੱਲੋਵਾਲ ਤੇ ਦੂਸਰੇ ਪਾਸੇ ਚੂੜ ਚੱਕ ਦੀ, ਸੌਰੀ, ਕਲਿਆਣ ਸੁੱਖੇ ਦੀ ਟੀਮ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜੇ। ਬੁੱਲੋਵਾਲ ਤੇ ਕਲਿਆਣ ਸੁੱਖੇ ਦਾ ਪਹਿਲਾ ਸੈਮੀਫਾਈਨਲ ਮੈਚ ਖੇਡਿਆ ਜਾਣਾ ਹੈ।
ਲਓ ਸਾਹਮਣੇ ਆਹ ਮੁੰਡਾ ਕਹਿੰਦੇ ਰੇਸ਼ੋ ਦਾ ਪੇਂਡੂ ਹੈ, ਪਰ ਦੂਸਰੇ ਪਾਸੇ ਸ਼ੀਲੂ, ਸ਼ੀਲੂ, ਸ਼ੀਲੂ ਹੋਈ ਪਈ ਹੈ। ਆਓ ਸ਼ੀਲੂ, ਸ਼ੀਲੂ ਮੁੰਡੇ ਨੇ ਕਰਾਈ ਪਈ ਹੈ। ਲਓ ਤਗੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੇ ਮੈਚ ਦੀਆਂ ਟੀਮਾਂ ਲਾਗੇ ਆ ਜਾਣ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਫੇਰ ਨੌਜਵਾਨ ਤਿਆਰ ਬਰ ਤਿਆਰ ਹੈ। ਇੱਕ ਗੱਲ ਦੇਖੋ ਯਾਰ, ਜੱਫਾ ਲਾ ਕੇ ਜ਼ੋਰ ਲੱਗ ਜਾਂਦਾ, ਪਰ ਸ਼ੀਲੂ ਜੱਫਾ ਲਾ ਕੇ ਰਨਿੰਗ ਸਟਾਰਟ ਕਰ ਦਿੰਦਾ, ਹੋਰ ਭੱਜਣ ਲੱਗ ਪੈਂਦਾ, ਹੋਰ ਗਰਮ ਹੋਣ ਲੱਗ ਪੈਂਦਾ। ਦੇਖੋ ਕਿੰਨੀ ਮਿਹਨਤ ਹੋਣੀ ਹੈ, ਨਵੇਂ ਮੁੰਡਿਆਂ ਨੂੰ ਸਿੱਖਣ ਦੀ ਲੋੜ ਹੈ। ਜਿੰਨੀ ਮਿਹਨਤ ਕਰਾਂਗੇ ਚੰਗਾ ਹੀ ਚੰਗਾ। ਲਓ ਪੈਂਦੀ ਰੇਡ ਤੇ ਰਾਜਾ ਧੂੜਕੋਟੀਆ ਹੈ, ਰਾਜਾ ਵੀ ਸਿਰਾ ਕਰਾਉਣ ਲੱਗਾ, ਜ਼ੋਰ ਲੱਗਾ ਹੈ। ਲਓ ਸੁੱਚੇ ਤੇ ਰਾਜੇ ਦੇ ਦਰਮਿਆਨ ਇਹ ਹੈ ਰਾਜਾ ਧੂੜਕੋਟੀਆ ਹੈ। ਰਾਜਾ ਵਾਹ ਓਏ ਸੋਹਣਿਆ, ਬੱਲੇ ਬੱਲੇ ਕਰਵਾ ਦਿੱਤੀ ਹੈ। ਫੇਰ ਤਾੜੀ ਵਾਲਾ ਵੀ ਦਲਾਲ ਵੀਰ ਕਰੀਂ ਗੱਲ।
ਗੋਸ਼ਾ ਰੌਂਤੇ ਵਾਲਾ, ਆਓ ਹਰਿਆਣੇ ਵਾਲਾ ਬਾਹੂ ਅਕਬਰ ਪਿੰਡ ਵਾਲਾ, ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਰੌਂਤੇ ਵਾਲਾ ਗੋਸ਼ਾ। ਵਾਹ ਗੋਸ਼ਾ, ਨਹੀਂ ਉਹ ਰੀਸਾਂ। ਗੋਸ਼ਾ ਹੱਸਦਾ ਹੈ, ਗੋਸ਼ਾ ਹੱਸਦਾ ਹੈ ਵੀ ਸਵਾਦ ਆ ਗਿਆ ਸ਼ੀਲੂ ਤੋਂ ਨੰਬਰ ਲੈ ਕੇ। ਬੰਦੇ ਦਾ ਯਾਰ ਪੂਰੀ ਜਿਵੇਂ ਕਹਿੰਦੇ ਨੇ ਵੀ ਖੂਨ ਵੱਧ ਜਾਂਦਾ ਹੈ, ਐਡੇ ਵੱਡੇ ਬੰਦੇ ਤੋਂ ਨੰਬਰ ਲੈਣਾ ਹੀ ਵੱਡੀ ਗੱਲ ਹੋ ਜਾਂਦੀ ਹੈ। ਆਓ ਸਾਹਮਣੇ ਕੈਂਡ ਵਾਲਾ ਤੇਜੀ, ਖੇਡ ਮੈਦਾਨ ਵਿੱਚ ਲੁਧਿਆਣੀਆ ਤੇਜੀ, ਇੱਕ ਪਾਸੇ ਕਹਿੰਦੇ ਜਨੇਰਾ ਵਾਲਾ ਲੱਗਿਆ ਹੋਇਆ ਹੈ ਔਰ ਦੂਜੇ ਪਾਸੇ ਕੈਂਡ ਵਾਲਾ ਤੇਜੀ ਨੰਬਰ ਲੈ ਕੇ ਵਾਪਸ ਗਿਆ ਹੈ ਆਪਣੀ ਟੀਮ ਦੇ ਲਈ। ਪਹਿਲਾ ਸੈਮੀਫਾਈਨਲ ਬੁੱਲੋਵਾਲ ਤੇ ਕਲਿਆਣ ਸੁੱਖਾ, ਬਿਨਾਂ ਕਿਸੇ ਦੇਰੀ ਤੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਬੁੱਲੋਵਾਲ ਤੇ ਕਲਿਆਣ ਸੁੱਖੇ ਦੀਆਂ ਟੀਮਾਂ ਦੇ ਦਰਮਿਆਨ ਮੈਚ ਖੇਡਿਆ ਜਾਣਾ ਹੈ। ਸੈਦੋਕੇ ਤੇ ਦੂਜੇ ਪਾਸੇ ਧੂੜਕੋਟ ਕੁਆਟਰ ਫਾਈਨਲ ਖੇਡ ਰਹੀਆਂ ਮੇਰੇ ਵੀਰੋ। ਜਿਹੜੀ ਜਿੱਤੂਗੀ ਉਹ ਭਿੰਡਰਾਂ ਨਾਲ ਦੂਜਾ ਸੈਮੀਫਾਈਨਲ ਮੈਚ ਖੇਡੂਗੀ। ਬਹੁਤ ਸਮੇਂ ਸਿਰ ਮੁਕਾਬਲੇ ਖੇਡੇ ਜਾ ਰਹੇ ਹੈ। ਲਓ, ਥੋੜ੍ਹਾ ਘੰਟਾ ਲੇਟ ਹੈ, ਜੇ 9 ਵਜੇ ਨੂੰ ਫਾਈਨਲ ਹੋ ਜਾਂਦਾ ਤੇ ਗੱਲ ਹੋਰ ਵਧੀਆ ਹੋ ਜਾਣੀ ਸੀਗੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੁੱਚਾ ਕਬੱਡੀ ਪਾ ਰਿਹਾ ਹੈ।
ਲਓ ਸੁੱਚਾ ਸੂਰੇ ਵਾਲੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਰਾਜਾ ਕਹਿੰਦੇ ਧੂੜਕੋਟੀਆ, ਲੋਹਣਾ ਕਬੱਡੀ ਕਲੱਬ ਧੂੜਕੋਟ ਖੇਡਦੀ ਹੈ। ਆਓ ਸਾਹਮਣੇ ਚੱਲਦਾ ਹੋਇਆ ਮੁਕਾਬਲਾ, ਪਰ ਨੰਬਰ ਰੇਡਰ ਦੇ ਹਿੱਸੇ ਜਾ ਜਿਹੜਾ ਹੈ। ਅਗਲੀ ਰੇਡ ਕਹਿੰਦੇ ਗੋਸ਼ਾ ਫੇਰ ਤੁਰ ਪਿਆ। ਆਓ ਤਿੰਨ ਜਾਫੀ ਕਹਿੰਦੇ ਤਿਆਰੀ ਦੇ ਵਿੱਚ ਹੈ। ਇੱਕ ਪਾਸੇ ਲੱਖੂ ਲੱਗਾ ਹੋਇਆ, ਨਾਲ ਸ਼ੀਲੂ ਲੱਗਾ ਹੋਇਆ। ਸੰਘੇੜੇ ਵਾਲੇ ਵੀਰ ਦਾ ਧੰਨਵਾਦ ਹੈ, ਕਹਿੰਦੇ ਟੀਮ ਬਣਾਈ ਹੈ ਤੇ ਨਾਲ ਸਾਡਾ ਵੀਰ ਬੱਬੂ ਆਇਆ ਹੋਇਆ। ਦਿਲੋਂ ਧੰਨਵਾਦ ਸਾਰੇ ਵੀਰਾਂ ਦਾ। ਪੈਂਦੀ ਹੋਈ ਰੇਡ ਤੇ ਕੌਣ ਕੌਣ ਬੱਲੇ ਬੱਲੇ ਕਰਾਵੇਗਾ? ਲਓ ਲੱਖੂ ਕਹਿੰਦੇ ਸੈਦੋ ਵਾਲਾ ਮੁੰਡਾ, ਆਓ ਲੱਤਾਂ ਦੇ ਵਿੱਚ ਵੜ ਗਿਆ। ਆਓ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਚੱਲ ਰਹੀ ਹੈ, ਪਰ ਰੌਂਤੇ ਪਿੰਡ ਵਾਲਾ ਗੋਸ਼ਾ ਹੈ। ਆਓ ਮੁੰਡਾ ਭੱਜਿਆ ਤੁਰਿਆ ਜਾਂਦਾ ਹੈ, ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅਗਲੇ ਮੈਚ ਦੀਆਂ ਦੋਨੇ ਟੀਮਾਂ ਤਿਆਰੀ ਕਰਕੇ ਲਾਗੇ ਆ ਜਾਣ ਜੀ। ਅਗਲੇ ਮੈਚ ਦੀਆਂ ਦੋਨੇ ਟੀਮਾਂ, ਉਹਨਾਂ ਟੀਮਾਂ ਨੂੰ ਬੇਨਤੀ ਕਰਦੇ ਆ। ਪਹਿਲਾ ਸੈਮੀ ਕਲਿਆਣ ਸੁੱਖਾ ਤੇ ਬੁੱਲੋਵਾਲ, ਹਨੀ ਪੰਡਤ ਨੂੰ ਬੇਨਤੀ ਹੈ ਵੀ ਆ ਜਾਵੇ। ਕਲਿਆਣ ਸੁੱਖਾ ਤੇ ਬੁੱਲੋਵਾਲ ਪਹਿਲਾ ਸੈਮੀਫਾਈਨਲ ਹੋਵੇਗਾ। ਲਓ ਤੇਜੀ ਕੈਂਟ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਚੁਫੇਰਾ ਭਰਿਆ ਹੋਇਆ ਹੈ, ਇਕੱਠ ਟੁੱਟਿਆ ਨਹੀਂ। ਆਓ ਲੋਕ ਕਹਿੰਦੇ ਖੁੱਭੇ ਬੈਠੇ ਆ, ਟਿਕ ਟਿਕੀ ਲਗਾ ਕੇ ਆਨੰਦ ਮਾਣ ਰਿਹਾ ਹੈ। ਲਓ ਤੇਜੀ ਦੀ ਰੇਡ ਤੇ ਬਿੱਲਾ ਜਲੇਰ ਕੋਸ਼ਿਸ਼ ਕਰ ਰਿਹਾ ਹੈ।
ਇਕੱਠ ਪਤਾ ਕਿਉਂ ਨਹੀਂ ਟੁੱਟਿਆ ਸੁਖਰਾਜ? ਜੇ ਇੱਥੇ ਹੀ ਦੂਜਾ ਰਾਊਂਡ ਚੱਲਦਾ ਹੋਣਾ, ਕਿਸੇ ਨੇ ਨਹੀਂ ਸੀ ਖੜਨਾ। ਲਾਈਵ ਵਾਲਿਆਂ ਦੀ ਗਿਣਤੀ ਪਤਾ ਕਿਉਂ ਹੈ ਇੰਨੀ ਵੱਧ? ਜੇ ਆਹੀ ਇੱਥੇ ਦੂਜਾ ਰਾਊਂਡ ਚੱਲਦਾ ਹੁੰਦਾ, ਅਗਲਾ ਕਹਿੰਦਾ ਛੱਡ ਪਰੇ ਯਾਰ, ਇਹਨਾਂ ਨੇ ਕਿਸੇ ਬੰਨੇ ਨਹੀਂ ਲਾਉਣੀ ਗੱਲ। ਪਰ ਹੁਣ ਅਗਲੇ ਨੂੰ ਪਤਾ ਹੈ ਵੀ ਸੈਮੀਫਾਈਨਲ ਨਾਲ ਦੀ ਨਾਲ ਮੈਚ ਜਿਹੜੇ ਸਾਰੇ ਚਲਾਏ ਜਾ ਰਹੇ ਆ, ਸਾਰੇ ਟਿਕੇ ਬੈਠੇ ਨੇ। ਆਓ ਸਾਹਮਣੇ ਇੱਕ ਪਾਸੇ ਹਰਿਆਣੇ ਵਾਲੇ ਦੀ ਟੱਕਰ, ਜਿੱਥੇ ਕਹਿੰਦੇ ਸ਼ੀਲੂ ਪੁੱਜ ਜਾਂਦਾ, ਵਿਊ ਬਣਾ ਦਿੰਦਾ। ਆਓ ਸਾਹਮਣੇ ਲੱਗਿਆ ਜੋਰ।
ਲਓ ਹਰਿਆਣੇ ਕਾ ਸ਼ੋਰਾ।
One man army, one man army ਹੈ ਸਾਡੀ ਖੇਡ ਕਬੱਡੀ ਦਾ ਹਰਿਆਣੇ ਵਾਲਾ ਸ਼ੀਲੂ।
ਵੀ ਜਲਾਲ ਵਾਲਿਆ, ਲੋਕ ਗੱਲਾਂ ਕਰਦੇ ਆ ਪਿੰਡਾਂ ਦੇ ਮੋੜਾਂ ਤੇ, ਜਿਹੜੇ ਪੁਰਾਣੇ ਆ ਖਿਡਾਰੀ ਆ ਨਾ, ਜਾਂ ਜਿਹੜੇ 50 ਸਾਲ ਤੋਂ ਉਮਰ ਤੋਂ ਉੱਪਰ ਹੋ ਗਿਆ, ਉਹ ਵੀ ਗੱਲਾਂ ਕਰਦੇ ਆ ਯਾਰ ਵੀ ਇੱਕ ਹਰਿਆਣੇ ਚੋਂ ਮੁੰਡਾ ਉੱਠਿਆ, ਪਤਾ ਨਹੀਂ ਕਿਹੜੀ ਮਿਹਨਤ ਕਰਦਾ, ਥੰਮਦਾ ਹੀ ਨਹੀਂ ਯਾਰ, ਕੱਲਾ ਹੀ ਲੱਗੀ ਜਾਂਦਾ ਰਹਿੰਦਾ, ਕੱਲਾ ਹੀ ਕਮਾਲ ਕਰੀ ਜਾਂਦਾ ਰਹਿੰਦਾ। ਨਵੇਂ ਮੁੰਡਿਆਂ ਤੇ ਚਰਚਾ ਹੈ ਹੀ ਹੈ, ਪਰ ਬਜ਼ੁਰਗਾਂ ਦੇ ਵਿੱਚ ਵੀ ਚਰਚਾ ਹੈ ਵੀ ਯਾਰ ਇੱਕ ਹਰਿਆਣੇ ਦਾ ਮੁੰਡਾ ਪੰਜਾਬ ਖੇਡਣ ਲਈ ਆਉਂਦਾ ਹੈ ਤੇ ਕਹਿੰਦੇ ਕਮਾਲ ਦੀ ਖੇਡ ਦਾ ਮਾਲਕ ਹੈ।
ਜਿਹੜੇ ਪੁਰਾਣੇ ਆ ਨਾ, ਜਿਹੜੇ ਪਲੇਅਰਾਂ ਨੂੰ ਜਾਣਦੇ ਆ ਬਰੀਕੀ ਨਾਲ, ਉਹ ਕਈ ਗੱਲਾਂ ਕਰਦੇ ਯਾਰ, ਦਗਾਲ ਵਾਲੇ ਬਿੱਟੂ ਵਰਗੇ ਲਗਾ ਹੈ ਮੁੰਡਾ।
ਬਿੱਟੂ ਦਗਾਲ ਵਰਗੀ ਖੇਡ ਖੇਡਦਾ ਹੈ। ਜਿਹੜੇ ਜਿਹੜੇ ਬਿੱਟੂ ਦਗਾਲ ਨੂੰ ਅੱਜ ਵੀ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਣਗੇ। ਬਿੱਟੂ ਨੂੰ ਦੁਨੀਆ ਪਿਆਰ ਕਰਦੀ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ, ਚਾਰ ਨੇ। ਇੱਕ ਪਾਸੇ ਸੈਦੋ ਵਾਲਾ ਕਹਿੰਦੇ ਫਲਾਈਂਗ ਮਾਰ ਗਿਆ ਮੇਰੇ ਮਿੱਤਰੋ। ਕਦੇ ਬਲਜੀਤ ਨੇ ਗੱਲਾਂ ਕਰਵਾਈਆਂ, ਕਦੇ ਮੱਖਣ ਨੇ, ਕਦੇ ਜੀਤੇ ਨੇ, ਕਦੇ ਨੀਲੇ ਨੇ। ਸਮਾਂ ਸਮਾਂ ਸਮਰੱਥ ਹੈ, ਅੱਜ ਇਹਨਾਂ ਮੁੰਡਿਆਂ ਦਾ ਸਮਾਂ ਹੈ। ਔਰ ਇਸ ਵੇਲੇ ਪੁਆਇੰਟ ਸਟਾਪਰ ਦਾ ਬੁੱਲੋਵਾਲ ਤੇ ਕਲਿਆਣ ਸੁੱਖਾ। ਬਿਨਾਂ ਕਿਸੇ ਦੇਰੀ ਤੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਬੁੱਲੋਵਾਲ ਤੇ ਕਲਿਆਣ ਸੁੱਖੇ ਦਾ ਪਹਿਲਾ ਸੈਮੀਫਾਈਨਲ ਮੈਚ ਅੱਜ ਦਾ ਖੇਡਿਆ ਜਾਣਾ ਹੈ।
ਨੌਜਵਾਨ ਸਪੋਰਟਸ ਕਲੱਬ ਸਾਰੇ ਭਰਾਵਾਂ ਦੇ ਲਈ ਖੁਸ਼ਖਬਰੀ ਵੀ NRI ਭਰਾ ਦੇ ਵੀ ਤੁਹਾਡੇ ਨਾਲ ਖੜੇ ਐ। ਟੌਪ ਦਾ ਮੇਲਾ ਕਰਾਤਾ ਹੈ। ਅਗਲੇ ਸਾਲ ਜਿੱਦਾਂ ਵੀ ਤੁਸੀਂ ਆਖੋਗੇ, ਜਿੰਨਾ ਵੀ ਫੰਡ ਤੁਸੀਂ ਆਖੋਗੇ, ਤੁਹਾਡੇ ਨਾਲ ਖੜੇ ਐ। ਜੋ ਕੋਈ ਤੁਸੀਂ ਜ਼ਬਾਨ ਚੋਂ ਕੱਢ ਦਿਓਗੇ ਤੇ ਆਪਾਂ ਕਹਿੰਦੇ ਬੋਲ ਪੁਗਾ ਦਿਆਂਗੇ। ਨੌਜਵਾਨ ਸਪੋਰਟਸ ਕਲੱਬ ਵਾਲੇ ਸਾਰੇ ਭਰਾਵਾਂ ਨੂੰ ਮੁਬਾਰਕਬਾਦ ਹੈ ਵੀ ਟੌਪ ਦਾ ਮੇਲਾ ਕਰਾਤਾ, ਇੱਕ ਐਗਜ਼ਾਮਪਲ ਸੈੱਟ ਕਰਤੀ ਹੈ। ਇੱਕ ਜਿੱਦਾਂ ਰੋਲ ਮਾਡਲ ਹੁੰਦਾ ਨਾ ਵੀ ਆਹ ਮੇਲੇ ਦੀ ਵੀ ਚਰਚਾ ਹੋਣੀ ਹੈ ਵੀ ਮੇਲਾ ਕਰਾਇਆ, ਚੂੜ ਚੱਕ ਵਾਲਿਆਂ ਨੇ ਕਰਾਇਆ। ਆਹ ਪੈਂਦੀ ਹੋਈ ਰੇਡ, ਲਓ ਮੁੰਡਾ ਸਲੀਣੇ ਵਾਲਾ, ਰੇਸ਼ਮ ਸਲੀਣਾ ਵੀ ਸਾਡਾ ਵੀਰ ਸਾਡੇ ਦਰਮਿਆਨ ਆਇਆ ਹੋਇਆ ਹੈ, ਪਰ ਨੰਬਰ ਕਹਿੰਦੇ ਰੇਡ ਦੇ ਹਿੱਸੇ ਜਾ ਜਿਹੜਾ ਹੈ। ਅਗਲੀ ਰੇਡ ਪਾਉਣ ਦੇ ਲਈ ਸੁੱਚਾ ਸੂਰੇ ਵਾਲੀ ਹੈ।
ਨੈਬ ਸਿੰਘ ਡੈਨੀ ਪਿੰਡ ਦੇ ਵਾਲਾ ਜਾਣਕਾਰੀ ਦੇ ਵਿੱਚ ਵਾਧਾ ਕਰਦਾ ਹੈ ਵੀ ਜਦੋਂ ਫੌਜੀ ਉੱਠਿਆ ਉੱਠਿਆ ਤੇ ਜਦੋਂ ਕੋਈ ਨਵਾਂ ਮੁੰਡਾ ਪਲੇਅਰ ਪੁਆਇੰਟ ਲੈ ਜਾਂਦਾ ਸੀ ਤੇ ਉਹਨੂੰ ਖੁਸ਼ੀ ਹੁੰਦੀ ਸੀਗੀ ਵੀ ਮੈਂ ਫੌਜੀ ਤੋਂ ਨੰਬਰ ਲਿਆ ਹੈ। ਜਿਵੇਂ ਅੱਜ ਸ਼ੀਲੂ ਤੋਂ ਮੇਰੇ ਵੀਰੋ ਨੰਬਰ ਲੈਣ ਦੀ ਖੁਸ਼ੀ ਜਿਹੜੀ ਪਲੇਅਰਾਂ ਨੂੰ ਹੁੰਦੀ ਹੈ, ਵੱਡੀ ਗੱਲ ਹੈ। ਮੈਚ ਸਮਾਪਤ ਹੈ।
ਪੰਜ ਦੇ ਮੁਕਾਬਲੇ 12.5 ਨਾਲ ਸੈਦੋ ਜੇਤੂ ਰਹੀ ਹੈ।
ਸੈਦੋ ਦਾ ਮੈਚ ਭਿੰਡਰਾਂ ਨਾਲ ਸੈਮੀਫਾਈਨਲ ਹੋਣਾ ਹੈ।
ਉਹ ਮੈਚ ਵੀ ਸਿਰੇ ਦਾ ਹੀ ਹੋਣਾ ਹੈ।
ਸੈਮੀਫਾਈਨਲ।
19 ਤਰੀਕ ਕਹਿੰਦੇ ਧਰਮਕੋਟ ਦੇ ਵਿੱਚ ਹੋਣੀ ਹੈ। ਸ਼ਿਵ ਮਲਹੋਤਰਾ ਸਾਡਾ ਵੀਰ।
ਤੁਹਾਨੂੰ ਇਹ ਮੈਚ ਕਿਵੇਂ ਲੱਗਿਆ ਤੇ ਹੋਰ ਕਬੱਡੀ ਦੇ ਮੈਚ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਰੋ ਸਪੋਰਟ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਹੋਰ ਹੋਰ ਨਵੇਂ ਕਬੱਡੀ ਦੇ ਟੂਰਨਾਮੈਂਟ ਦੇਖਣ ਲਈ, ਮੈਚ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟਾਂ 'ਚ ਦੱਸਿਆ ਕਰੋ। ਆਪਣਾ ਮੰਗਲਵਾਰ ਤੇ ਸ਼ੁੱਕਰਵਾਰ ਤੇ ਐਤਵਾਰ ਨੂੰ ਆਪਣੇ ਬਲੌਗ ਆਇਆ ਕਰਨਗੇ ਕਬੱਡੀ ਦੇ। ਜ਼ਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।